Police ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ।
ਜਿਹੜਾ ਐਵੀਡੈਂਸ ਹੈ ਕਿ ਇਹਦੇ ਕੋਲ ਸੁਪਰੀਮ ਵਾਲੇ ਆਏ ਸੀ, ਕਹਿੰਦੇ ਡੁਪਲੀਕੇਟ ਮਾਲ ਵੇਚ ਦਿਓ। ਇਹ ਕਹਿੰਦੇ ਸਰ ਸਾਡੇ ਕੋਲ ਪੂਰੇ ਬਿੱਲ ਨੇ, ਪ੍ਰੂਫ ਹੈ, ਤੁਸੀਂ ਦੇਖ ਲਓ ਸਾਡਾ ਡੁਪਲੀਕੇਟ ਨਹੀਂ ਹੈ। ਸਾਡਾ ਵਿਸ਼ਾਲ ਟ੍ਰੇਡਰ ਤੋਂ ਮਾਲ ਆਂਦਾ, ਉਹਦੇ ਤੋਂ ਅਸੀਂ ਪੂਰਾ ਬਿੱਲ ਹੈ। ਇਹ ਪਤਾ ਨਹੀਂ ਮੂਵੀ 'ਚ ਕੀ ਗੱਲ ਹੋਈ ਹੈ, ਐਸਓ ਸਾਹਿਬ ਨੇ ਆ ਕੇ ਤੇ ਥੱਪੜ ਮਾਰਿਆ ਤੇ ਉਹ ਬਚਾਓ ਦੇ ਵਿੱਚ ਮੈਨੂੰ ਲੱਗਦਾ ਜਾਂ ਪੱਗ ਉਤਰ ਗਈ ਜਾਂ ਕੁਝ ਹੋ ਗਿਆ। ਮੂਵੀ ਸਾਡੇ ਕੋਲ ਹੈਗੀ ਜਿਹਦੇ ਪਹਿਲਾਂ ਐਸਓ ਸਾਹਿਬ ਨੇ ਹੱਥ ਚੱਕਿਆ ਇਹਦੇ ਉੱਤੇ।
ਉਹਦੇ ਸਰੇਆਮ ਥੱਪੜ ਮਾਰਨ ਦਾ ਪੁਲਿਸ ਦਾ ਕੀ ਮਤਲਬ ਹੈ? ਦੇਖੋ, ਕੋਈ ਕਾਰਵਾਈ ਬਣਦੀ ਹੈ ਕਾਨੂੰਨੀ, ਤੁਸੀਂ ਕਾਰਵਾਈ, ਮੈਂ ਕਹਿੰਦਾ ਕੋਈ ਗਲਤ ਕੰਮ ਵੀ ਹੋ ਰਿਹਾ ਹੈ ਤਾਂ ਤੁਸੀਂ ਕਾਰਵਾਈ ਬਣਦੀ ਕਾਰਵਾਈ ਕਰੋ। ਥੱਪੜ ਮਾਰਨ ਦਾ ਕੀ ਮਤਲਬ ਪੁਲਿਸ ਪ੍ਰਸ਼ਾਸਨ ਦਾ? ਦੇਖੋ ਜੀ,
ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਧੱਕਾ ਕੀਤਾ ਗਿਆ ਹੈ। ਉਸ ਦੇ ਉੱਪਰ ਨਜਾਇਜ਼ ਐਫ ਆਈ ਆਰ ਕਰਨੀ ਸੋਚ ਰਹੇ ਨੇ। ਪਤਾ ਨਹੀਂ ਕਿਸ ਦੀ ਕੰਪਲੇਂਟ ਤੇ, ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ, ਸਾਨੂੰ ਕੁਝ ਨਹੀਂ ਪਤਾ।
ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ, ਇਹ ਨਹੀਂ ਵੇਚ ਰਹੇ। ਇਸ ਇਸ ਕੇਸ ਦੇ ਵਿੱਚ ਪੁਲਿਸ ਸਾਹਿਬ, ਆਪਣੇ ਐਸਐਚਓ ਸਾਹਿਬ ਆ ਕੇ ਉਹਨਾਂ ਨੇ ਤਫਤੀਸ਼ ਕੀਤੀ, ਅੰਦਰ ਆਏ ਹੈ, ਥੋੜ੍ਹਾ ਬਹੁਤ ਆਪਸ 'ਚ ਬਹਿਸ ਸਹੀਆ ਹੋਇਆ, ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਹੈ, ਠੀਕ ਹੈ। ਇਸ ਕੇਸ ਦੇ ਚੱਕਰ ਵਿੱਚ ਉਹ ਬਾਅਦ 'ਚੋਂ ਉਹਨਾਂ ਨੂੰ ਲੈ ਗਏ ਨੇ ਚੱਕੇ ਤੇ ਜੋ ਸਾਨੂੰ ਅੰਦਰ ਰਿਪੋਰਟ ਮਿਲੀ ਹੈ, ਬਹੁਤ ਬੁ- ਕੁੱਟਿਆ ਉਸ ਨੂੰ ਵਿਚਾਰੇ ਨੂੰ, ਬਹੁਤ ਬੁਰਾ ਹਾਲ ਕੀਤਾ ਗਿਆ।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ।
ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ। ਇਹਨਾਂ ਨੇ ਉਹਨਾਂ ਨੂੰ ਪੱਕੇ ਬਿੱਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿੱਲ ਨੇ ਜੀ, ਜੇ ਤੁਸੀਂ ਇਨਕੁਆਇਰੀ ਕਰਨੀ ਹੈ ਜਿਹਤੋਂ ਮਾਲ ਆਇਆ ਉਹਦੇ ਲਵੇ ਕਰ ਲਓ। ਪੁਲਿਸ ਉਹਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਆ। ਇਹਨਾਂ ਕੋਲੇ ਪੱਕੇ ਬਿੱਲ ਸੀ, ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ। ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ, ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ। ਐਸਐਚਓ ਸਾਹਿਬ ਨੇ ਰਿਸ਼ਵ ਦੇ ਥੱਪੜ ਮਾਰਿਆ ਜਾਂ ਉੱਥੇ ਰਿਸ਼ਵ ਨੇ ਆਪਣਾ ਬਚਾਓ ਕੀਤਾ ਜਦੋਂ, ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ ਸਾਰਿਆਂ ਨੇ ਦੇਖਿਆ ਹੀ ਆ। ਜੇ ਪੱਤਰਕਾਰ ਭਾਈਚਾਰਾ ਮੇਰਾ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਅੱਧ ਮਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ।
ਇਸ ਲਈ ਇਹ ਨਜਾਇਜ਼ ਧੱਕੇਸ਼ਾਹੀ ਹੋਈ ਹੈ। ਹੁਣ ਛੱਡਣ ਦੇ ਸਾਨੂੰ ਇਹ ਕਹਿੰਦੇ ਦੋਸਤ ਨੂੰ ਛੱਡ ਦਾਂਗੇ ਤੁਹਾਡੇ ਤੇ, ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਕੋਈ ਕਾਰਵਾਈ ਨਾ ਪਾਓ।
ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ, ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ। ਉਸ ਦੇ ਇੱਥੋਂ ਤੱਕ ਕਿ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ, ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ। ਉਹ ਮੁੰਡੇ ਉੱਪਰ ਪੰਦਰਾਂ ਬੰਦੇ ਪੁਲਿਸ ਵਾਲਿਆਂ ਨੇ ਚੜ੍ਹ ਕੇ ਉਹਨੂੰ ਬੜਾਂਗਾ ਕੀਤਾ, ਉਹ ਤੁਰਨ ਜੋਗਾ ਨਹੀਂ ਛੱਡਿਆ।
ਨਾਭਾ ਵਿਖੇ police ਦੀ ਗੁੰਡਾਗਰਦੀ ਸਾਹਮਣੇ ਆਈ, ਜਿੱਥੇ ਥਾਣਾ ਕੋਤਵਾਲੀ ਦੇ ਇੰਚਾਰਜ ਐਸਐਚਓ ਜਸਵਿੰਦਰ ਸਿੰਘ ਵੱਲੋਂ ਜੈਨ ਸੈਂਟਰ ਦੇ ਮਾਲਕ ਰਿਸ਼ਭ ਜੈਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ। ਜਾਣਕਾਰੀ ਅਨੁਸਾਰ ਪਲਾਸਟਿਕ ਪਾਈਪ ਬਣਾਉਣ ਵਾਲੀ ਇੱਕ ਕੰਪਨੀ ਵੱਲੋਂ ਨਕਲੀ ਪਾਈਪ ਦੀ ਸ਼ਿਕਾਇਤ ਦੇ ਆਧਾਰ ਤੇ ਨਾਭਾ ਦੀ ਬੈਂਕ ਸਟਰੀਟ ਵਿੱਚ ਜੈਨ ਸੈਂਟਰੀ ਸਟੋਰ ਤੇ ਚੈਕਿੰਗ ਕੀਤੀ ਗਈ, ਜਿਨ੍ਹਾਂ ਦੇ ਨਾਲ ਥਾਣਾ ਕੋਤਵਾਲੀ ਦੇ ਇੰਚਾਰਜ ਵੀ ਮੌਜੂਦ ਸੀ। ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਤਸਵੀਰਾਂ ਅਨੁਸਾਰ ਥਾਣਾ ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਨੇ ਅਚਾਨਕ ਦੁਕਾਨਦਾਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਐਸਐਚਓ ਅਤੇ ਦੁਕਾਨਦਾਰ ਗੁੱਥਮ ਗੁੱਥੀ ਹੋ ਗਏ, ਜੋ ਕਿ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ। ਥਾਣਾ ਕੋਤਵਾਲੀ ਦੇ ਇੰਚਾਰਜ ਗੁੱਸੇ 'ਚ ਆ ਕੇ ਉਕਤ ਦੁਕਾਨਦਾਰ ਨੂੰ ਕੋਤਵਾਲੀ ਥਾਣੇ 'ਚ ਲੈ ਆਏ, ਜਿਸ ਦੇ ਵਿਰੋਧ ਵਿੱਚ ਨਾਭਾ ਦੇ ਵਪਾਰੀਆਂ ਵੱਲੋਂ ਥਾਣਾ ਕੋਤਵਾਲੀ ਦਾ ਘਿਰਾਓ ਕੀਤਾ ਗਿਆ ਅਤੇ ਅਤੇ ਨਾਭਾ ਦੇ ਪਟਿਆਲਾ ਗੇਟ ਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਕਰ ਦਿੱਤਾ ਗਿਆ। ਫਿਲਹਾਲ ਦੁਕਾਨਦਾਰ ਕੋਤਵਾਲੀ ਦੇ ਬਾਹਰ ਵਪਾਰੀ ਨੂੰ ਛੁਡਾਉਣ ਲਈ ਰੋਸ ਧਰਨਾ ਦੇ ਰਹੇ ਨੇ, ਜਦਕਿ police ਵੀ ਕੁਝ ਕਹਿਣ ਤੋਂ ਇਨਕਾਰ ਕਰ ਰਹੀ ਹੈ। ਇਸ ਸੰਬੰਧੀ ਨਾਭਾ ਦੇ ਵਪਾਰੀਆਂ ਨੇ ਐਸਐਚਓ ਦੀ ਗੁੰਡਾਗਰਦੀ ਦੇ ਖਿਲਾਫ ਉੱਚ ਅਧਿਕਾਰੀਆਂ ਕੋਲੋਂ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਤੁਰੰਤ ਵਪਾਰੀ ਨੂੰ ਛੱਡਣ ਦੀ ਅਪੀਲ ਕੀਤੀ ਹੈ। ਇਸ ਸੰਬੰਧੀ ਥਾਣਾ ਕੋਤਵਾਲੀ police ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਥਾਣਾ ਕੋਤਵਾਲੀ ਦੇ ਗੇਟ ਬੰਦ ਕਰ ਮੀਡੀਆ ਦੀ ਐਂਟਰੀ ਬੈਨ ਕਰ ਦਿੱਤੀ ਹੈ।
ਚੀਜ਼ ਦਾ ਗਵਾਹ ਹੈਗਾ, ਥੋੜੀ ਦਾ ਘੱਟ ਗਵਾਹ। ਐਕਚੁਅਲੀ ਮੈਂ ਜਦੋਂ ਕਹਿੰਦੇ ਇਹਦੇ ਸੁਪਰੀਮ ਤੇ ਕਹਿੰਦੇ ਕਿ ਤੁਸੀਂ ਸੁਪਰੀਮ ਦਾ ਡੁਪਲੀਕੇਟ ਮਾਲ ਵੇਚ ਰਹੇ ਹੋ, ਤੇ ਦੋ ਕੰਪਨੀ ਵਾਲੇ ਬੰਦੇ ਆ, ਨਾਲ police ਆਏ। ਮੈਨੂੰ ਮੇਰੀ ਮੰਮੀ ਕਹਿੰਦੇ ਇੱਕਦਮ ਅੰਦਰ ਬਹੁਤ police ਵਾਲੇ ਆਏ ਆ, ਗੱਲ ਪਤਾ ਨਹੀਂ ਕੀ ਹੋ ਗਈ। ਮੈਂ ਫਿਰ ਵੀ ਖੜਾ ਰਿਹਾ ਕਿ ਮੇਰੇ ਕੋਲ ਦੁਕਾਨ ਤੇ, ਮੈਂ ਕਿਹਾ ਮੈਂ ਜਾ ਕੇ ਆਉਣਾ। ਇੰਨੇ 'ਚ ਰੇਹੜੀ ਵਾਲਾ ਭੱਜਦਾ ਭੱਜਦਾ ਆਇਆ, ਕਹਿੰਦਾ ਵੀਰੇ ਨੂੰ ਕੁੱਟ ਰਹੇ ਨੇ। ਮੈਂ ਦਵਾ ਫੜ ਅੰਦਰ ਗਿਆ, ਇੰਨੇ 'ਚ ਹੋ ਚੁੱਕਿਆ ਸੀ। ਜਿਹੜਾ ਐਵੀਡੈਂਸ ਹੈ ਕਿ ਇਹਦੇ ਕੋਲ ਸੁਪਰੀਮ ਵਾਲੇ ਆਏ ਸੀ, ਕਹਿੰਦੇ ਡੁਪਲੀਕੇਟ ਮਾਲ ਵੇਚਦੇ ਹੋ। ਇਹ ਕਹਿੰਦੇ ਸਰ ਸਾਡੇ ਕੋਲ ਪੂਰੇ ਬਿੱਲ ਨੇ, ਪ੍ਰੂਫ ਹੈ, ਤੁਸੀਂ ਦੇਖ ਲਓ ਸਾਡਾ ਡੁਪਲੀਕੇਟ ਨਹੀਂ ਹੈ। ਸਾਡਾ ਵਿਸ਼ਾਲ ਟ੍ਰੇਡਰ ਤੋਂ ਮਾਲ ਆਉਂਦਾ, ਸਾਡਾ ਵਿਸ਼ਾਲ ਟ੍ਰੇਡਰ ਤੋਂ ਮਾਲ ਆਉਂਦਾ, ਉਹਦੇ ਤੋਂ ਅਸੀਂ ਪੂਰਾ ਬਿੱਲ ਹੈ।
ਨਾਮ ਬੋਲ।
ਇਹ ਪਤਾ ਨਹੀਂ ਮੂਵੀ 'ਚ ਕੀ ਗੱਲ ਹੋਈ, ਐਸ ਸਾਹਿਬ ਨੇ ਆ ਕੇ ਤੇ ਥੱਪੜ ਮਾਰਿਆ ਤੇ ਉਹ ਬਚਾਓ ਦੇ ਵਿੱਚ ਮੈਨੂੰ ਲੱਗਦਾ ਜਾਂ ਪੱਗ ਉਤਰ ਗਈ ਜਾਂ ਕੁਝ ਹੋ ਗਿਆ। ਮੂਵੀ ਸਾਡੇ ਕੋਲ ਹੈਗੀ ਜਿਹਦੇ ਪਹਿਲਾਂ ਐਸ ਸਾਹਿਬ ਨੇ ਹੱਥ ਚੱਕਿਆ ਇਹਦੇ ਉੱਤੇ।
ਦੇਖੋ ਜੀ, ਗੱਲ ਇਹ ਹੈਗੀ ਜਿਹੜਾ ਹੋਇਆ ਤਾਂ ਬਹੁਤ ਧੱਕਾ, ਨਜਾਇਜ਼ ਧੱਕਾ ਹੋਇਆ। ਸਾਰਾ ਔਨ ਰਿਕਾਰਡ ਕੈਮਰੇ ਤੇ ਹੈ, ਸਾਰੀ ਵੀਡੀਓ ਸਾਰੇ ਸ਼ਹਿਰ ਦੇ ਹਰੇਕ ਇੱਕ ਇੱਕ ਮੋਬਾਈਲ ਤੇ ਪਹੁੰਚ ਗਈ ਹੈ। ਦੇਖੋ, police ਵੱਲੋਂ ਧੱਕਾ ਹੋਇਆ ਹੈਗਾ। ਸਾਡਾ ਦੋਸਤ ਹੈ ਮੇਰਾ ਜੁਡੀਸ਼ੀ ਜੈਨ, ਉਹਦੇ ਸਰੇਆਮ ਥੱਪੜ ਮਾਰਨ ਦਾ police ਦਾ ਕੀ ਮਤਲਬ ਹੈ? ਦੇਖੋ, ਕੋਈ ਕਾਰਵਾਈ ਬਣਦੀ ਹੈ ਕਾਨੂੰਨੀ, ਤੁਸੀਂ ਕਾਰਵਾਈ, ਮੈਂ ਕਹਿੰਦਾ ਕੋਈ ਗਲਤ ਕੰਮ ਵੀ ਹੋ ਰਿਹਾ ਤਾਂ ਤੁਸੀਂ ਕਾਰਵਾਈ ਬਣਦੀ ਕਾਰਵਾਈ ਕਰੋ। ਥੱਪੜ ਮਾਰਨ ਦਾ ਕੀ ਮਤਲਬ police ਪ੍ਰਸ਼ਾਸਨ ਦਾ? ਦੇਖੋ ਜੀ, ਇਸ ਲਈ ਇਹ ਨਜਾਇਜ਼ ਧੱਕੇਸ਼ਾਹੀ ਹੋਈ ਹੈ। ਹੁਣ ਛੱਡਣ ਦੇ ਸਾਨੂੰ ਇਹ ਕਹਿੰਦੇ ਦੋਸਤ ਨੂੰ ਛੱਡ ਦਾਂਗੇ ਤੁਹਾਡੇ ਤੇ, ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਕੋਈ ਕਾਰਵਾਈ ਨਾ ਪਾਓ। ਕਾਰਵਾਈ ਬਣਨੀ ਅਸੀਂ ਮੰਗ ਕਰਦੇ ਆਂਗੇ, ਆਪਣੇ ਸਾਰੇ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਕਾਰਵਾਈ ਐਸਐਚਓ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹੜਾ ਧੱਕਾ ਹੋਇਆ ਹੋਣਾ ਨਹੀਂ ਚਾਹੀਦਾ ਸੀ, ਨਜਾਇਜ਼ ਹੋਇਆ। ਇਹੀ ਅਸੀਂ ਮੰਗ ਕਰਦੇ ਹਾਂ। ਸਾਰਾ ਗਰੁੱਪ ਉਰੇ ਖੜ੍ਹਿਆ ਹੈਗਾ ਵੀ ਜਿਹੜਾ ਧੱਕਾ ਹੋਇਆ ਹੈਗਾ ਉਹ ਧੱਕੇ ਲਈ ਅਸੀਂ ਐਸਐਚਓ ਸਾਹਿਬ ਨੂੰ ਕਹਿੰਦੇ ਵੀ ਬੈਠ ਕੇ ਸਭ ਦੇ ਸਾਹਮਣੇ ਮਾਫੀ ਮੰਗੀ ਜਾਵੇ। ਜਿਹੜਾ ਧੱਕਾ ਹੋਇਆ ਨਜਾਇਜ਼ ਹੋਇਆ, ਗਲਤ ਹੋਇਆ।
ਮਾਮਲਾ ਜੀ, police ਪ੍ਰਸ਼ਾਸਨ ਨਾਭਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਧੱਕਾ ਕੀਤਾ ਗਿਆ ਹੈ।
ਉਸ ਦੇ ਉੱਪਰ ਨਜਾਇਜ਼ ਐਫ ਆਈ ਆਰ ਕਰਨੀ ਸੋਚ ਰਹੇ ਨੇ, ਪਤਾ ਨਹੀਂ ਕਿਸ ਦੀ ਕੰਪਲੇਂਟ ਤੇ, ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ, ਸਾਨੂੰ ਕੁਝ ਨਹੀਂ ਪਤਾ। ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ, ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ। ਉਸ ਦੇ ਇੱਥੋਂ ਤੱਕ ਕਿ ਕੋਈ ਪ੍ਰੂਫ ਨਾ ਰਹੇ police ਦੇ ਕੋਲ, ਉੱਥੋਂ ਉਹਦੀ ਦੁਕਾਨ ਬੰਦ ਕਰਕੇ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਔਰ ਇੱਥੇ ਲਿਆ ਕੇ ਨਜਾਇਜ਼ ਕੁੱਟਿਆ। ਉਹ ਮੁੰਡੇ ਉੱਪਰ ਪੰਦਰਾਂ ਬੰਦੇ police ਵਾਲਿਆਂ ਨੇ ਚੜ੍ਹ ਕੇ ਉਹਨੂੰ ਬੜਾਂਗਾ ਕੀਤਾ, ਤੁਰਨ ਜੋਗਾ ਨਹੀਂ ਛੱਡਿਆ। ਇਸ ਕਰਕੇ ਨਾਭਾ ਵਪਾਰ ਮੰਡਲ ਇਕੱਠਾ ਹੋਇਆ, ਸਾਰਾ ਨਾਭਾ ਪ੍ਰਸ਼ਾਸਨ ਇਕੱਠਾ ਹੋਇਆ। ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ, ਅਸੀਂ ਉਦੋਂ ਤੱਕ ਇੱਥੇ ਇਸ ਨੂੰ ਬਿਲਕੁਲ ਸੰਘਰਸ਼ ਜਾਰੀ ਰੱਖਾਂਗੇ। ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਕੱਲ੍ਹ ਨੂੰ ਜਲੂਸ ਕੱਢਿਆ ਜਾਊਗਾ।
ਇਹ ਕੀ ਗੱਲਬਾਤ ਕੀ ਹੋਈ ਸੀ? ਇਹ ਪ੍ਰੋਪਰ ਢੰਗ ਨਾਲ ਵੀ ਕੀ ਕਿਵੇਂ ਇਹਨੂੰ ਦੇਖਣਾ ਚਾਹੀਦਾ ਹੈ?
ਨਹੀਂ, ਜੋ ਇਹ ਧੱਕਾ ਵਪਾਰੀ ਦੇ ਉੱਪਰ ਧੱਕਾ ਹੋ ਰਿਹਾ ਸ਼ਰੇਆਮ ਮਾਨ ਸਰਕਾਰ ਦਾ ਜੀ।
ਕਿਸ ਗੱਲੋਂ ਸਰ ਧੱਕਾ ਹੋਇਆ ਸੀਗਾ ਜੀ? ਇਹ ਕਿ- ਕਿਹੜੀ ਕੰਪਨੀ ਸੀ ਜਿਹਦੇ ਕਰਕੇ?
ਸ਼ਰੀ ਦੇਖੋ, ਇਹ ਕੋਈ ਵੀ ਕੰਪਨੀ ਹੈ, ਮੈਂ ਕਹਿੰਦਾ ਜੇ ਕੰਪਨੀ ਹੈ, ਤੁਸੀਂ ਆਪਣੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ। ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਿਹਾ ਹੈ, ਉਹ ਕਿਸ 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 ਪ੍ਰੂਫ ਨਾਲ ਤੁਸੀਂ ਕਹਿ ਰਹੇ ਹੋ ਜਾਲੀ ਹੈ?
ਸ਼ੁਭ ਨਾਮ ਕੀ ਹੈ ਜੀ?
ਨਿਤਿਨ ਜੈਨ ਜੀ।
ਸਰ, ਅੱਜ ਜਿਹੜਾ ਇਹ ਅ, ਅ, ਰੌਲਾ ਪਿਆ ਜੀ, ਇਹ ਕੀ ਕਿਸ ਕਾਰਨ ਪਿਆ ਜੀ?
ਇਹ ਸਾਡੇ ਛੋਟਾ ਭਰਾ ਹੈ ਰਿਸ਼ਵ ਜੈਨ, ਸੈਨੇਟਰੀ ਦਾ ਕੰਮ ਕਰਦੇ ਨੇ ਸਾਰਾ। ਇਹ ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ, ਇਹ ਨਹੀਂ ਵੇਚ ਰਹੇ। ਇਸ ਇਸ ਕੇਸ ਦੇ ਵਿੱਚ police ਸਾਹਿਬ ਆਪਣੇ ਐਸਐਚਓ ਸਾਹਿਬ ਆ ਕੇ ਉਹਨਾਂ ਨੇ ਤਫਤੀਸ਼ ਕੀਤੀ, ਅੰਦਰ ਆਏ ਹੈ, ਥੋੜ੍ਹਾ ਬਹੁਤ ਆਪਸ ਵਿੱਚ ਬਹਿਸ ਸਹੀਆ ਹੋਇਆ, ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਹੈ, ਠੀਕ ਹੈ। ਇਸ ਕੇਸ ਦੇ ਚੱਕਰ ਵਿੱਚ ਉਹ ਬਾਅਦ 'ਚੋਂ ਲੈ ਗਏ ਨੇ ਚੱਕੇ ਤੇ ਜੋ ਸਾਨੂੰ ਅੰਦਰ ਰਿਪੋਰਟ ਮਿਲੀ ਹੈ, ਬਹੁਤ ਬੁ- ਕੁੱਟਿਆ ਉਸ ਨੂੰ ਵਿਚਾਰੇ ਨੂੰ, ਬਹੁਤ ਬੁਰਾ ਹਾਲ ਕੀਤਾ ਗਿਆ। ਤੇ ਇਹ ਚੀਜ਼ ਹੈ ਬਸ, ਜੋ ਵੀ ਹੈ ਬਹੁਤ ਧੱਕਾ ਹੋ ਰਿਹਾ ਹੈ ਸਾਡੇ ਨਾਲ, ਆਮ ਵਪਾਰੀ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਦੇਖੋ, ਇਹ ਗਲਤ ਹੈ, ਐਸਐਚਓ ਸਾਹਿਬ ਦਾ ਕੋਈ ਰਾਈਟ ਨਹੀਂ ਬਣਦਾ ਹੈ, ਠੀਕ ਹੈ ਨਾ? ਤੇ ਇਹ ਜੋ ਵੀ ਹੋਇਆ ਗਲਤ ਹੋਇਆ, ਵਪਾਰੀ ਬਹੁਤ ਦਬਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ।
ਅਗਲਾ ਸੰਘਰਸ਼ ਤੁਹਾਡਾ ਕੀ ਹੋਊਗਾ ਜੇ ਨਾ?
ਦੇਖੋ, ਸਾਨੂੰ ਸਾਡਾ ਬੰਦਾ ਵਾਪਸ ਚਾਹੀਦਾ ਜੀ, ਸਹੀ ਸਲਾਮਤ। ਜੋ ਉਹਨਾਂ ਬੁਰਾ ਹਾਲ ਹੋਇਆ ਦੇਖੋ, ਉਹ ਵਾਪਸ ਚਾਹੀਦਾ ਬੰਦਾ। ਅਸੀਂ ਦੇਖੋ ਬੈਠੇ ਹਾਂ ਇੱਥੇ, ਸਾਡਾ ਬੰਦਾ ਬਾਹਰ ਕਢਾਓ, ਇਹੀ ਸਾਡਾ ਅਪੀਲ ਹੈ ਜੀ।
ਹੈ ਨਾ, ਬਹੁਤ ਰੈਪੂਟਡ ਨੇ, ਸ਼ਹਿਰ ਦੇ ਮੰਨੇ ਪਰਮੰਨੇ ਬਿਜ਼ਨਸਮੈਨ ਨੇ, ਬਹੁਤ ਪੁਰਾਣੇ ਬਿਜ਼ਨਸਮੈਨ ਨੇ। ਇਹਨਾਂ ਦੀ ਦੁਕਾਨ ਤੇ police ਕੋਈ ਇਨਕੁਆਇਰੀ ਕਰਨ ਗਈ ਸੀ ਕਿਸੇ ਮਾਲ ਦੀ। ਇਹਨਾਂ ਨੇ ਉਹਨਾਂ ਨੂੰ ਪੱਕੇ ਬਿੱਲ ਵੀ ਦਿਖਾਤੇ police ਨੂੰ ਵੀ ਆ ਸਾਡੇ ਕੋਲ ਪੱਕੇ ਬਿੱਲ ਨੇ ਜੀ, ਜੇ ਤੁਸੀਂ ਇਨਕੁਆਇਰੀ ਕਰਨੀ ਹੈ ਜਿਹਤੋਂ ਮਾਲ ਆਇਆ ਉਹਦੇ ਲਵੇ ਕਰ ਲਓ। police ਉਹਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਆ। ਇਹਨਾਂ ਕੋਲੇ ਪੱਕੇ ਬਿੱਲ ਸੀ, ਲੇਕਿਨ police ਨੇ ਉਹਨੂੰ ਨਹੀਂ ਮੰਨਿਆ। police ਨੇ ਉੱਥੇ ਧੱਕੇਸ਼ਾਹੀ ਕੀਤੀ, ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ। ਐਸਐਚਓ ਸਾਹਿਬ ਨੇ ਰਿਸ਼ਵ ਦੇ ਥੱਪੜ ਮਾਰਿਆ ਜਾਂ ਉੱਥੇ ਰਿਸ਼ਵ ਨੇ ਆਪਣਾ ਬਚਾਓ ਕੀਤਾ ਜਦੋਂ, ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ, ਸਾਰਿਆਂ ਨੇ ਦੇਖਿਆ ਹੀ ਹੈ, ਜੇ ਪੱਤਰਕਾਰ ਭਾਈਚਾਰਾ ਮੇਰਾ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਅੱਧ ਮਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ। ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰਿਸ਼ਵ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋ ਸਕਦਾ। ਇੰਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ, ਉਹਨਾਂ ਤੋਂ ਕਾਗਜ਼ ਪੱਤਰ ਲਓ, ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ। ਕੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਸਾਰੇ ਵਪਾਰੀ ਦੁਕਾਨਦਾਰ ਜਿੰਨੇ ਵੀ ਖੜੇ ਨੇ ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ police ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ। ਦੁਕਾਨਦਾਰਾਂ ਤੋਂ ਜਦੋਂ ਕੋਈ ਤੁਸੀਂ ਇਨਕੁਆਇਰੀ ਕਰਨ ਜਾਂਦੇ ਹੋ ਤਾਂ ਇਨਕੁਆਇਰੀ ਕਰੋ, ਧੱਕੇਸ਼ਾਹੀ ਨਾ ਕਰੋ ਦੁਕਾਨਦਾਰ ਨਾਲ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਗੁੰਡਾਗਰਦੀ ਹੈ, ਕੀ ਹੈ?
ਬਹੁਤ ਗਲਤ ਗੱਲ ਆ ਜੀ, ਗੁੰਡਾਗਰਦੀ ਲਾ ਲਓ, ਜਿਹੜਾ ਕੁਛ ਮਰਜ਼ੀ ਲਾ ਲਓ। ਤੁਸੀਂ ਤੁਸੀਂ ਦੇਖ ਰਹੇ ਹੋ ਸ਼ਹਿਰ 'ਚ ਇੰਨੀਆਂ ਚੋਰੀਆਂ ਹੁੰਦੀਆਂ ਨੇ, ਉਹ ਤਾਂ police ਤੋਂ ਫੜੀਆਂ ਨਹੀਂ ਜਾਂਦੀਆਂ ਹੈਗੀਆਂ। ਆ ਵਿਚਾਰਾ ਸ਼ਰੀਫ ਦੁਕਾਨਦਾਰ ਅ, ਮਰਨ ਵਾਲਾ ਕਰਤਾ ਅੰਦਰ ਕੁੱਟ ਕੁੱਟ ਕੇ।
ਇਹ ਕਿਹੜੀ ਕੰਪਨੀ ਨਾਲ ਰੌਲਾ ਪਿਆ ਜੀ ਤੁਹਾਡਾ?
ਕੋਈ ਸੁਪਰੀਮ ਦਾ ਮਾਲ ਸੀ ਜੀ। ਇਹਨਾਂ ਲਵੇ ਦ- ਪੱਕੇ ਬਿੱਲ ਨੇ ਦੁਕਾਨਦਾਰ ਕੋਲੇ, ਇਹ ਬਿੱਲ ਦਿਖਾਉਣ ਲਈ ਵੀ ਤਿਆਰ ਸੀ। ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਅ, ਜਿਹਤੋਂ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ, ਉਹ ਤੋਂ ਚੈੱਕ ਕਰੋ ਜੀ, ਸਾਡੇ ਕੋਲ ਕੀ ਹੈ? ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਆ।
ਇਹ ਕੰਪਨੀ ਵਾਲੇ ਨਾਲ ਆਏ ਸੀਗੇ ਜੀ?
ਪਤਾ ਨਹੀਂ ਜੀ, ਕੰਪਨੀ ਵਾਲੇ ਨਾਲ ਸੀ ਜੀ।